ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਪੈ ਦੇਖ ਦੀਪਕ ਪਤੰਗ ਪੱਛਮ ਕੋ ਤਾਕੈ, ਜੀਵਨ ਜਨਮ ਕੁਲ ਲਾਛਨ ਲਗਾਵਈ। ਜੋ ਪੈ ਨਾਦ ਬਾਦ ਸੁਨ ਮਿਰਗ ਆਨ ਗਿਆਨ ਰਾਚੈ, ਪ੍ਰਾਨ ਸੁਖ ਹੋਏ ਸ਼ਬਦ ਬੇਦੀ ਨ ਕਹਾਵਈ। ਜੋ ਪੈ ਜਲਸੈ ਨਿਕਸ ਮੀਨ ਸਰੰਜੀਵ ਰਹੈ, ਸਹਿ ਦੁਖ ਦੁਖਨ ਬਿਰਹੋਂ ਬਿਲਖਾਵਈ। ਸੇਵਾ ਗੁਰ ਗਿਆਨ ਧਿਆਨ ਤਜੈ ਭਜੈ ਦੁਬਦਾ ਕੋ, ਸੰਗਤ ਮੈਂ ਗੁਰਮੁਖ ਪਦਵੀ ਨਾ ਪਾਵਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਨਾਵਾ। ਸਾਧੋ ਇਹੋ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ।
ਸਾਧੋ ਇਹੋ ਜਗ ਭਰਮ ਭੁਲਾਨਾ। ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭ ਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨੋ, ਗੁਰਮੁਖ ਹੋਏ ਪਛਾਨਾ। ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੁ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਥੋੜਾ ਸਮਾਂ ਸ਼ਬਦ ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ HUKAMNAMA ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਚੁਰਾਸੀ ਤੇ ਛੇ ਸੌ ਪਚਾਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਨਾਵਾਂ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਸਾਧੋ ਇਹੋ ਜੱਗ ਭਰਮ ਭੁਲਾਨਾ।
ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਮਝਾ ਰਹੇ ਨੇ ਕਿ ਤੁਸੀਂ ਭਰਮ ਦੇ ਵਿੱਚ ਪੈ ਗਏ ਹੋ, ਭਰਮ ਦੇ ਵਿੱਚ ਪੈ ਕੇ ਤੁਸੀਂ ਉਸ ਪਰਮਾਤਮਾ ਨੂੰ ਭੁੱਲ ਗਏ ਹੋ। ਸਾਧੋ ਇਹੋ ਜੱਗ ਭਰਮ ਭੁਲਾਨਾ। ਇੱਕ ਅੱਧੇ ਦੀ ਗੱਲ ਨਹੀਂ ਕੀਤੀ, ਕਹਿੰਦੇ ਸਾਰਾ ਜੱਗ ਜਿਹੜਾ ਉਹ ਭਰਮ 'ਚ ਪੈ ਗਿਆ। ਭਰਮ ਕੀ ਹੁੰਦਾ? ਕਈ ਵਾਰੀ ਅਸੀਂ ਰਾਤ ਨੂੰ ਉੱਠਦੇ ਹਾਂ, ਰੱਸੀ ਪਈ ਹੁੰਦੀ ਹੈ, ਸਾਨੂੰ ਲੱਗਦਾ ਕਿ ਸੱਪ ਹੈ। ਇਸੇ ਤਰ੍ਹਾਂ ਹੀ ਸਾਨੂੰ ਲੱਗਦਾ ਕਿ ਪਰਮਾਤਮਾ ਇਸ ਜਗ੍ਹਾ ਤੇ ਹੈ, ਪਰਮਾਤਮਾ ਇਸ ਜਗ੍ਹਾ ਤੇ ਹੈ, ਸਾਡੀ ਝੋਲੀ ਇੱਥੋਂ ਭਰ ਜੂ, ਸਾਡੀ ਝੋਲੀ ਇੱਥੋਂ ਭਰ ਜੂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਭਰਮ 'ਚ ਪੈ ਗਏ, ਇੱਕ ਪਰਮਾਤਮਾ ਦੇ ਨਾਲ ਜੁੜ ਜਾਓ ਜੇ ਤੁਸੀਂ ਨੇ ਸੁੱਖ ਲੈਣਾ। ਸਾਧੋ ਇਹੋ ਜੱਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਵਿਕਾਨਾ। ਕਹਿੰਦੇ ਪਰਮਾਤਮਾ ਦਾ ਨਾਮ ਸਿਮਰਨਾ ਉਹ ਛੱਡਤਾ ਤੁਸੀਂ ਨੇ, ਕਾਹਦੇ ਚ ਪੈ ਗਏ? ਮਾਇਆ ਹਾਥ ਵਿਕਾਨਾ। ਕਹਿੰਦੇ ਮਾਇਆ ਦੇ ਹੱਥ 'ਚ ਵਿਕ ਗਏ ਉਹ। ਵਿਕਾਨਾ ਦਾ ਭਾਵ ਹੁੰਦਾ ਵਿਕ ਜਾਣਾ। ਕਹਿੰਦੇ ਪਰਮਾਤਮਾ ਦਾ ਨਾਮ ਛੱਡਤਾ, ਸਾਡੇ ਨਾਲੋਂ ਤੇ ਗਨਕਾ ਚੰਗੀ ਸੀ ਜਿਹੜੀ ਮਾੜੇ ਕੰਮ ਕਰਦੇ ਹੋਏ ਵੀ ਪਰਮਾਤਮਾ ਦੇ ਵਿੱਚ ਅਭੇਦ ਹੋ ਗਈ, ਉਹ ਵੀ ਰਾਮ ਰਾਮ ਕਰਨ ਲੱਗ ਗਈ। ਪਰ ਅਸੀਂ ਮਾਇਆ ਦੇ ਧੰਦਿਆਂ 'ਚ ਇੰਨਾ ਪੈ ਗਏ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਤੈਸੇ ਮਾਇਆ ਧੰਦ ਅੰਧ ਅਵਧ ਵਿਹਾਏ ਜਾਏ, ਅੰਤ ਕਾਲ ਕੈਸੇ ਹਰ ਨਾਮ ਲਿਵ ਲਾਈਐ। ਕਹਿੰਦੇ ਜੇ ਤੁਸੀਂ ਪਹਿਲਾਂ ਨਹੀਂ ਪਰਮਾਤਮਾ ਦਾ ਨਾਮ ਜਪਿਆ, ਮਰਨ ਲੱਗਿਆ ਕਹਿੰਦੇ ਤੁਸੀਂ ਕਿਵੇਂ ਕਹਿ ਦੋਗੇ ਵਾਹਿਗੁਰੂ? ਕਹਿੰਦੇ ਤੁਸੀਂ ਤੇ ਰਾਮ ਦਾ ਨਾਮ ਛੱਡ ਕੇ ਕਹਿੰਦੇ ਮਾਇਆ ਦੇ ਹੱਥ ਵਿਕ ਗਏ ਹੋ। ਕਹਿੰਦੇ ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ। ਹਰ ਇੱਕ ਸ਼ਬਦ ਦੇ ਵਿੱਚ ਰਹਾਓ ਦੀਆਂ ਤੁਕਾਂ ਨੇ ਕਿ ਇਹ ਸ਼ਬਦ ਨੂੰ ਸਮਝਣਾ, ਭਾਵ ਕਿ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਬਾਣੀ ਹੈ ਸਮਝ ਸਮਝ ਕੇ ਅੱਗੇ ਚੱਲਣਾ ਬਸ ਆਪਾਂ ਨੇ। ਮਾਤ ਪਿਤਾ ਭਾਈ ਸੁਤ ਵਨਤਾ ਤਾ ਕੈ ਹਰ ਰਸ ਲਪਟਾਨਾ। ਮਾਤਾ ਪਿਤਾ ਭਾਈ ਇਸਤਰੀ ਪੁੱਤਰ ਸਾਰਿਆਂ ਦੀ ਗੱਲ ਕੀਤੀ ਗੁਰੂ ਸਾਹਿਬ ਨੇ। ਕਹਿੰਦੇ ਮਾਤ ਪਿਤਾ ਭਾਈ ਸੁਤਵੰਤਾ ਤਾ ਕੈ ਰਸ ਲਪਟਾਨਾ। ਕਹਿੰਦੇ ਤੂੰ ਤੇ ਇਹਨਾਂ 'ਚ ਖੱਚਤ ਹੋ ਗਿਆ, ਮਾਂ ਪਿਓ ਭਰਾ ਇਸਤਰੀ ਇਹਨਾਂ 'ਚ ਖੱਚਤ ਹੋ ਗਿਆ। ਹੁਣ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਕਿ ਤੂੰ ਇਹਨਾਂ ਨੂੰ ਛੱਡ ਦੇ, ਨਹੀਂ, ਕਹਿੰਦੇ ਇਹਨਾਂ ਦੇ ਨਾਲ ਰਹਿਣਾ, ਆਪਣੀ ਮਾਂ ਨਾਲ, ਆਪਣੇ ਪਿਤਾ ਨਾਲ, ਆਪਣੇ ਭਰਾ ਨਾਲ, ਆਪਣੀ ਇਸਤਰੀ ਨਾਲ, ਸਾਰਿਆਂ ਨਾਲ ਪਿਆਰ ਕਰਨਾ। ਕਹਿੰਦੇ ਕਹਿੰਦੇ ਨਾਲ ਨਾਲ ਪਰਮਾਤਮਾ ਨੂੰ ਵੀ ਯਾਦ ਕਰਨਾ। ਜੇ ਤੁਸੀਂ ਇੱਕ ਪਾਸੜ ਪ੍ਰੀਤ ਕਰ ਲਏ, ਇੱਕ ਪਾਸੜ ਪ੍ਰੀਤ ਸਾਨੂੰ ਡੋਬ ਦਿੰਦੀ ਹੈ। ਜਿਵੇਂ ਮੱਛੀ ਦੀ ਪ੍ਰੀਤ ਪਾਣੀ ਨਾਲ ਹੈ, ਪਰ ਪਾਣੀ ਮੱਛੀ ਨਾਲ ਪਿਆਰ ਨਹੀਂ ਕਰਦਾ।
ਕਦੇ ਵੀ ਦੇਖ ਲਿਓ ਤੁਸੀਂ, ਪਾਣੀ ਕਦੇ ਮੱਛੀ ਨੂੰ ਬਚਾਉਣ ਵਾਸਤੇ ਬਾਹਰ ਨਹੀਂ ਆਉਂਦਾ। ਜੇ ਮੱਛੀ ਪਾਣੀ ਦੇ ਵਿੱਚ ਹੈ ਤਾਂ ਉਹ ਉਹਦਾ ਜੀਵਨ ਹੈ। ਜੇ ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਈਏ, ਕਹਿੰਦੇ ਉਹ ਤੜਫ ਤੜਫ ਕੇ ਮਰ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਸਾਰਿਆਂ ਨਾਲ ਪਿਆਰ ਕਰਨਾ ਆਪਣੇ ਪਰਿਵਾਰ ਨਾਲ, ਪਰ ਕਹਿੰਦੇ ਨਾਲ ਨਾਲ ਗੁਰੂ ਨੂੰ ਵੀ ਤੂੰ ਚੇਤਾ ਰੱਖਣਾ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਜੋਬਨ ਜਵਾਨੀ, ਧਨ ਪੈਸਾ, ਪ੍ਰਭਤਾ ਭਾਵ ਕੇ ਲੋਕਾਂ 'ਚ ਬਹੁਤ ਜ਼ਿਆਦੇ ਬੰਦੇ ਨੂੰ ਪ੍ਰਚਾਰਿਆ ਜਾਂਦਾ ਕਿ ਇਹ ਬੰਦਾ ਤੇ ਬਹੁਤ ਸੋਹਣਾ, ਉੱਚਾ ਸੁੱਚਾ, ਪਰ ਉਹਦਾ ਜੀਵਨ ਉਹ ਕਿਸ ਤਰ੍ਹਾਂ ਦਾ ਉਹ ਨਹੀਂ ਪਤਾ ਲੋਕਾਂ ਨੂੰ। ਧਨ ਜੋਬਨ ਪ੍ਰਭਤਾ ਕੈ ਮਦ ਮੈਂ, ਮਦ ਹੁੰਦਾ ਨਸ਼ਾ। ਕਹਿੰਦੇ ਤੂੰ ਤੇ ਇਹਨਾਂ ਚੀਜ਼ਾਂ ਦੇ ਨਸ਼ੇ 'ਚ ਫਿਰਦਾ ਹੈ, ਨਾ ਜੋਬਨ ਨੇ ਰਹਿਣਾ, ਨਾ ਧਨ ਨੇ ਰਹਿਣਾ, ਨਾ ਤੇਰੀ ਜੈ ਜੈਕਾਰ ਨੇ ਰਹਿਣਾ, ਸਭ ਖਤਮ ਹੋ ਜਾਣੀ ਹੈ। ਪਰ ਜੇ ਤੂੰ ਪ੍ਰਮਾਤਮਾ ਦੇ ਨਾਲ ਪਿਆਰ ਪਾਵੇਂਗਾ ਨਾ, ਕਿਤੇ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਜਿਹੜੇ ਪ੍ਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਕਿੰਨੇ ਜੋਬਨ ਕਿੰਨੀਆਂ ਜਵਾਨੀਆਂ ਇੱਥੇ ਹੀ ਸੁੱਕ ਗਈਆਂ। ਪਰ ਕਹਿੰਦੇ ਜਿਨ੍ਹਾਂ ਨੇ ਪਿਆਰ ਪਾ ਲਿਆ ਉਹਨਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਐ। ਧਨ ਦਾ ਵੀ ਕੋਈ ਮਾਣ ਨਹੀਂ ਕਰਨਾ ਚਾਹੀਦਾ। ਕਹਿੰਦੇ ਗੁਰੂ ਸਾਹਿਬ ਕਹਿੰਦੇ ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ। ਕਹਿੰਦੇ ਤੇ ਚਾਰ ਕੁ ਦਿਨਾਂ ਦੇ ਹੁੰਦੇ ਐ, ਤੁਸੀਂ ਪਰਮਾਤਮਾ ਦੇ ਨਾਲ ਪਿਆਰ ਪਾਇਓ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਅਹਨਿਸ ਦਾ ਭਾਵ ਹੁੰਦਾ ਦਿਨ ਤੇ ਰਾਤ। ਕਹਿੰਦੇ ਇਹਨਾਂ ਦੇ ਨਸ਼ੇ 'ਚ ਦਿਨ ਤੇ ਰਾਤ ਪਾਗਲ ਹੋਇਆ ਫਿਰਦਾ ਰਹੇ ਦੀਵਾਨਾ। ਦੀਵਾਨਾ ਦਾ ਭਾਵ ਹੁੰਦਾ ਪਾਗਲ, ਕਿ ਜਵਾਨੀ ਦੇ ਨਸ਼ੇ 'ਚ, ਧਨ ਦੇ ਨਸ਼ੇ 'ਚ, ਜੈ ਜੈਕਾਰ ਦੇ ਨਸ਼ੇ 'ਚ ਇਹ ਨਸ਼ਾ ਚੜ ਗਿਆ, ਕਹਿੰਦੇ ਅਹਨਿਸ ਰਹੇ ਦੀਵਾਨਾ। ਤੇ ਅੱਗੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਦੀਨ ਦਇਆਲ ਸਦਾ ਦੁੱਖ ਭੰਜਨ ਤਾਸਿਓ ਮਨ ਨਾ ਲਗਾਨਾ। ਦੀਨ ਹੁੰਦਾ ਗਰੀਬ, ਦਇਆਲ ਹੁੰਦਾ ਕਿਸੇ ਤੇ ਕਿਰਪਾ ਕਰ ਦੇਣੀ, ਕਿਸੇ ਤੇ ਦਇਆਲ ਦਿਆਲੂ ਹੋ ਜਾਣਾ। ਕਹਿੰਦੇ ਜਿਹੜਾ ਪਰਮਾਤਮਾ ਉਹ ਗਰੀਬਾਂ ਤੇ ਵੀ ਦਇਆ ਕਰਦਾ ਹੈ, ਗਰੀਬਾਂ ਤੇ ਵੀ ਦਇਆਲਵਾਨ ਹੁੰਦਾ, ਖੁਸ਼ ਹੁੰਦਾ। ਸਦਾ ਦੁੱਖ ਭੰਜਨ, ਜਿਹੜਾ ਕਹਿੰਦੇ ਸਾਡੇ ਅੰਦਰ ਦੇ ਦੁੱਖ ਖਤਮ ਕਰਦੇ, ਤਾਸਿਓ ਮਨ ਨਾ ਲਗਾਨਾ। ਕਹਿੰਦੇ ਉਹਦੇ ਨਾਲ ਮਨੇ ਨਹੀਂ ਲਾਇਆ। ਦੀਨ ਦਇਆਲ ਸਦਾ ਦੁੱਖ ਭੰਜਨ ਤਾਸਿਓ ਮਨ ਨਾ ਲਗਾਨਾ। ਕਹਿੰਦੇ ਉਹਦੇ ਨਾਲ ਮਨ ਨਹੀਂ ਜੋੜਿਆ ਤੈਂ। ਜਿਹੜਾ ਸਾਡੇ ਦੁੱਖ ਦੂਰ ਕਰਦਾ, ਕਹਿੰਦੇ ਉਹਦੇ ਨਾਲ ਮਨ ਜੋੜਨਾ ਸੀ ਨਾ, ਉਹਦੇ ਨਾਲ ਪਿਆਰ ਕਰਨਾ ਸੀ, ਉਹਦੇ ਨਾਲ ਪ੍ਰੀਤ ਪਾਉਣੀ ਸੀ। ਕਹਿੰਦੇ ਉਹਦੇ ਨਾਲੋਂ ਪ੍ਰੀਤ ਤੋੜ ਕੇ ਕਹਿੰਦੇ ਮਾੜਿਆਂ ਕੰਮਾਂ 'ਚ ਪ੍ਰੀਤ ਪਾ ਲਈ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਜੋੜੀ। ਕਹਿੰਦੇ ਮਾੜਿਆਂ ਕੰਮਾਂ 'ਚ ਪਾ ਲਈ ਪ੍ਰੀਤ, ਤੁਹਾਡੇ ਨਾਲੋਂ ਪ੍ਰੀਤ ਅਸੀਂ ਤੋੜ ਲਈ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਆਪਣੇ ਵੱਡਿਆਂ ਦਾ ਨਾਮ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਆ, ਜਨ ਨਾਨਕ ਕੋਟਨ ਮੈਂ ਕਿਨਹੂ। ਕੋਟਨ ਦਾ ਭਾਵ ਹੁੰਦਾ ਕਰੋੜਾਂ। ਕਹਿੰਦੇ ਕਰੋੜਾਂ ਦੇ ਵਿੱਚ ਕੋਈ ਨਾ ਕੋਈ ਹੈ ਇਸ ਤਰ੍ਹਾਂ ਦਾ ਜਿਹੜਾ ਪਰਮਾਤਮਾ ਨੂੰ ਪਹਿਚਾਣ ਲੈਂਦਾ। ਗੁਰਮੁਖ ਹੋਏ ਪਛਾਨਾ, ਜਿਹੜਾ ਗੁਰਮੁਖ ਬਣ ਕੇ ਪਰਮਾਤਮਾ ਨੂੰ ਪਹਿਚਾਣ ਲੈਂਦਾ। ਪਰ ਇਹ ਥੋੜਾ ਹੁੰਦਾ ਕਿ ਬੀਜ ਨਾਸ ਹੈ ਜੀ ਸਾਰਿਆਂ ਦਾ, ਨਹੀਂ, ਕੋਈ ਨਾ ਕੋਈ ਹੁੰਦਾ ਹੈ, ਚਾਹੇ ਕਰੋੜਾਂ ਚੋਂ ਹੋਵੇ ਚਾਹੇ ਅਰਬਾਂ ਚੋਂ ਹੋਵੇ। ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਹਾ ਕੋਟਨ ਮੈਂ ਕਿਨਹੂ, ਕਰੋੜਾਂ 'ਚ ਕਹਿੰਦੇ ਕੋਈ ਨਾ ਕੋਈ ਹੁੰਦਾ ਹੈ ਜਿਹੜਾ ਉਸ ਪਰਮਾਤਮਾ ਨੂੰ ਪਹਿਚਾਣ ਲੈਂਦਾ ਹੈ। ਦੀਨ ਦਿਆਲ ਸਦਾ ਦੁੱਖ ਭੰਜਨ ਤਾਸਿਓ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।